ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel ਵਿੱਚ। ਅੱਜ ਆਪਾਂ ਇੱਕ ਫਿਰ ਨਵਾਂ ਵਿਸ਼ਾ ਲੈ ਕੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਏ ਹਾਂ। ਇਸ ਵਿਸ਼ੇ ਨੂੰ, ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ। ਇਹ ਆਮ ਹੀ ਅੱਜ ਕੱਲ ਹੇਰਾਫੇਰੀ, ਠੱਗੀ ਠੋਰੀ ਜਿਹੜੀ ਹੋ ਰਹੀ ਆ। ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਗੱਲ ਕਰਾਂਗੇ ਜਿਵੇਂ ਕਿ ਅੱਜ ਕੱਲ ਆਨਲਾਈਨ ਆਪਾਂ Amazon ਹੋ ਗਿਆ, ਫਲਿੱਪਕਾਰਟ ਹੋ ਗਿਆ ਜਾਂ ਹੋਰ ਸਾਈਟਾਂ ਤੋਂ ਸਮਾਨ ਮੰਗਾਉਂਦੇ ਆ, ਉਹਨਾਂ ਬਾਰੇ ਧਿਆਨ ਨਾਲ ਸੁਣਿਓ। ਅੱਜ ਕੱਲ ਬਹੁਤ ਹੀ ਇੱਕ ਵੱਡੇ ਪੱਧਰ ਤੇ ਹੇਰਾਫੇਰੀ ਮੇਰੇ ਭੋਲੇ ਭਾਲੇ ਵੀਰਾਂ ਨਾਲ, ਭੈਣਾਂ ਨਾਲ ਹੋ ਰਹੀ ਆ। ਆਮ ਹੀ ਸੋਸ਼ਲ ਮੀਡੀਆ ਦਾ ਜ਼ਮਾਨਾ ਹੋਣ ਕਰਕੇ ਹਰ ਚੀਜ਼ ਆਪਾਂ ਮੋਬਾਈਲ ਦੇ ਉੱਪਰ ਦੇਖਦੇ ਹਾਂ, ਕੋਈ YouTube ਦੇਖਦੇ ਹਾਂ, Instagram ਵਗੈਰਾ ਦੇਖਦੇ ਹਾਂ, Facebook ਦੇਖਦੇ ਹਾਂ। ਅੱਜ ਕੱਲ ਜਿਹੜੇ ਫਰੋਡੀ ਲੋਕ ਸਕੈਮ ਕਿਸ ਤਰ੍ਹਾਂ ਕਰਦੇ ਨੇ, ਉਹਨਾਂ ਨੇ ਕੁਝ ਪ੍ਰੋਡਕਟ ਜਿਹੜੇ ਆ ਉਹ ਐਡ ਚੱਲਦੀ ਫੇਸਬੁੱਕ ਤੇ ਦਿਖਾਉਂਦੇ ਨੇ, ਇੰਸਟਾਗ੍ਰਾਮ ਤੇ ਦਿਖਾਉਂਦੇ ਨੇ, ਤੇ ਆਪਾਂ ਉਹ ਪੇਸ਼ਕਾਰੀ ਉਹਨਾਂ ਦੀ ਇੰਨੀ ਵਧੀਆ ਹੁੰਦੀ ਆ ਤੇ ਆਪਾਂ ਜਿਹੜਾ ਹੈਗਾ ਉਹਨਾਂ ਦੇ ਝਾਂਸੇ ਵਿੱਚ ਫਸ ਜਾਂਦੇ ਆ। ਦੋਸਤੋ, ਕੋਈ ਵੀ ਚੀਜ਼ ਖਰੀਦਣ ਤੋਂ ਪਹਿਲਾਂ ਥੋੜ੍ਹਾ ਜਿਹਾ ਧਿਆਨ ਨਾਲ ਦੇਖੋ, ਕਦੀ ਵੀ ਕਾਹਲੀ ਨਾ ਕਰੋ। ਮੈਂ ਤਾਂ ਤੁਹਾਨੂੰ ਇਹੀ ਸਲਾਹ ਦਊਂਗਾ, ਹਮੇਸ਼ਾ ਜਿਹੜੀਆਂ ਨਾਮਵਰ ਕੰਪਨੀਆਂ, ਸਾਈਟਾਂ ਨੇ, ਉਹਨਾਂ ਤੋਂ ਹੀ ਸਮਾਨ ਜਿਹੜਾ ਆਨਲਾਈਨ ਜਿਹੜਾ ਖਰੀਦੋ, ਜਿਵੇਂ ਫਲਿੱਪਕਾਰਟ ਹੋ ਗਿਆ, Amazon ਹੋ ਗਿਆ, ਹੋਰ ਵੀ ਪੰਜ ਸੱਤ ਤਰ੍ਹਾਂ ਦੀਆਂ ਇੱਦਾਂ ਦੀਆਂ ਸਾਈਟਾਂ ਜਿਹੜੀਆਂ ਐਪਸ ਬਣੀਆਂ ਨੇ, ਉਹਨਾਂ ਉੱਤੇ ਤੁਸੀਂ ਆਰਡਰ ਕਰੋ। ਜਿਵੇਂ ਕਿ ਆਪਾਂ ਆਮ ਹੀ ਦੁਨੀਆਦਾਰੀ ਤੋਂ ਮੈਂ ਗੱਲਾਂ ਸੁਣਦਾ, ਕੋਈ ਕਹਿੰਦਾ ਜੀ ਮੇਰਾ ਛੱਤੀ ਸੌ ਰੁਪਈਆ ਮੈਨੂੰ ਫ੍ਰੀ ਆਫਰ ਦਿੱਤੀ, ਛੱਤੀ ਸੌ ਦਾ ਮੇਰਾ ਨੁਕਸਾਨ ਹੋ ਗਿਆ। ਕੋਈ ਅਠਾਰਾਂ ਅਠਾਰਾਂ ਸੌ ਦੀ ਚੀਜ਼ ਅਠਾਰਾਂ ਸੌ ਦੀ ਇੱਕ ਤੇ ਅਠਾਰਾਂ ਸੌ ਦੋ ਡਬਲ ਕਰਕੇ ਬੈਨੀਫਿਟ ਜਿੱਦਾਂ ਕਿ ਦੇ ਦਿੰਦੇ ਆ। ਤੇ ਉਹ ਕੋਈ ਕਹਿੰਦਾ ਜੀ ਛੱਤੀ ਸੌ, ਕੋਈ ਕਹਿੰਦਾ ਜੀ ਪੰਜ ਹਜ਼ਾਰ, ਕੋਈ ਵਿਚਾਰਾ ਗਰੀਬ ਕਹਿੰਦਾ ਜੀ ਮੇਰਾ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ। ਇਹ ਜਿਹੜੀਆਂ ਫਰਾਡ ਜਿਹੜੇ ਹੈਗੇ ਆ ਇੰਸਟਾਗ੍ਰਾਮ ਦੇ ਉੱਪਰ ਜਾਂ ਫੇਸਬੁੱਕ ਦੇ ਉੱਪਰ ਆਮ ਹੀ ਐਡ ਜਿਹੜੀ ਆਉਂਦੀ ਆ, ਕੋਈ ਪ੍ਰੋਡਕਟ ਪੇਸ਼ ਕਰਦੇ ਆ, ਕੋਈ ਤੁਹਾਨੂੰ ਉਹ ਬਹੁਤ ਵਧੀਆ ਐਡ ਬਣਾ ਕੇ ਦਿਖਾਉਂਦੇ ਆ, ਕੋਈ ਚੀਜ਼ ਪੇਸ਼ ਕਰਦੇ ਆ, ਕੋਈ ਸਟੇਕੀ ਇਦਾਂ ਦੀ ਪੇਸ਼ ਕਰਦੇ ਆ ਵੀ ਉਹ ਜਿੱਦਾਂ ਸਟੀਲ ਦੀ ਹੁੰਦੀ ਆ, ਉਹ ਮੁੜਦੀ ਨਹੀਂ ਚਾਹੇ ਉਹਨੂੰ ਜਿੱਥੇ ਮਰਜ਼ੀ ਮਾਰੀ ਜਾਓ। ਪਰ ਅਸਲ ਵਿੱਚ ਇਹ ਜਿਹੜੀਆਂ ਡੁਪਲੀਕੇਟ ਚੀਜ਼ਾਂ ਹੁੰਦੀਆਂ, ਇਹ ਸਾਰੇ ਫਰਾਡ ਮਹਿਕਮਾ ਜਿਹੜਾ ਉਹ ਇਹੋ ਜਿਹੀਆਂ ਹਰਕਤਾਂ ਕਰਦਾ ਵਾ। ਇਸ ਲਈ ਕਦੀ ਵੀ ਜਿਹੜਾ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਜਦੋਂ ਕੋਈ ਐਡ ਆਉਂਦੀ ਆ, ਉਹਨੂੰ ਵੇਖ ਕੇ ਕਦੀ ਵੀ ਆਰਡਰ ਨਾ ਕਰੋ। ਇਹ ਸਾਰਾ ਜਿਹੜਾ ਫਰਾਡ ਹੁੰਦਾ।
ਹੁਣ ਵੀਰੋ, ਆਪਾਂ ਆਮ ਦੇਖਦੇ ਆ, ਮੇਰੇ ਕਈਆਂ ਭੈਣਾਂ, ਮੇਰੇ ਭਰਾ ਜਿਹੜੇ ਹੈਗੇ, ਉਹ ਆਰਡਰ ਕਰ ਦਿੰਦੇ ਆ ਤੇ ਜਿਹੜਾ ਡਿਲੀਵਰੀ ਬੁਆਏ ਹੁੰਦਾ, ਉਹ ਆਰਡਰ ਤੁਹਾਡਾ ਲੈ ਕੇ ਆ ਜਾਂਦਾ। ਮੇਰੇ ਨਾਲ ਖੁਦ ਇਦਾਂ ਹੋ ਚੁੱਕੀ ਆ। ਮੈਂ ਕੋਈ ਪ੍ਰੋਡਕਟ ਮੰਗਾਇਆ ਸੀਗਾ ਫੇਸਬੁੱਕ ਤੇ, ਅੱਜ ਤੋਂ ਤਿੰਨ ਕੁ ਸਾਲ ਪਹਿਲਾਂ, ਦੋ ਸਾਲ ਸ਼ਾਇਦ ਹੋ ਗਏ। ਪ੍ਰੋਡਕਟ ਮੰਗਾਇਆ ਤੇ ਮੈਂ ਆਪਣੇ ਕਿਸੇ ਮੁੰਡੇ ਨੂੰ ਭੇਜ ਦਿੱਤਾ ਵੀ ਜਾ ਪੇ ਕਰਿਆ ਤੇ ਲੈ ਆ। ਜਿਹੜਾ ਮੈਂ ਆਰਡਰ ਕੀਤਾ ਸੀ, ਉਹ ਇੱਕ ਸਮੇਂ ਤੋਂ ਪਹਿਲਾਂ ਆ ਗਿਆ। ਜਦੋਂ ਮੈਨੂੰ ਫੋਨ ਆਇਆ ਡਿਲੀਵਰੀ ਬੁਆਏ ਦਾ ਵੀ ਤੁਹਾਡਾ ਆਰਡਰ ਆਇਆ ਜੀ, ਮੈਂ ਮੁੰਡੇ ਨੂੰ ਕਿਹਾ ਜਾ ਲੈ ਗਿਆ। ਜਦੋਂ ਉਸ ਮੁੰਡੇ ਨੇ ਮੇਰੇ ਤੇ ਇੰਨਾ ਵਿਸ਼ਵਾਸ ਕਰਤਾ ਸੀ, ਕਦੀ ਉਹਨੇ ਇਹਨੇ ਪੁੱਛਿਆ ਵੀ ਇਹ ਇੰਨੇ ਦਾ ਆਰਡਰ ਆ ਜੀ, ਇਹ ਇੰਨੇ ਦਾ ਮੈਂ ਪੇ ਕਰ ਦੇਵਾਂ। ਜਿਹਨੂੰ ਵੀ ਭੇਜਦਾ ਸੀ ਮੈਂ, ਉਹ ਜਾ ਕੇ ਪੇ ਕਰਕੇ ਤੇ ਲੈ ਆਉਂਦਾ ਸੀ। ਜਿੱਦਾਂ ਮੈਂ ਜ਼ਿਆਦਾ ਜ਼ਿਆਦਾਤਰ ਜਿਹੜਾ ਸਮਾਨ ਐਮਾਜ਼ਾਨ ਤੋਂ ਮੰਗਾਉਣਾ ਤੇ ਉਹ ਭੇਜਣਾ ਉਹਨੇ, ਜਿਹੜੇ ਆਨਲਾਈਨ ਪੇਮੈਂਟ ਪੇ ਕਰਨੀ ਤੇ ਸਮਾਨ ਲਿਆਣ ਕੇ ਮੈਨੂੰ ਦੇ ਦੇਣਾ। ਇਸ ਤਰ੍ਹਾਂ ਹੀ ਉਹ ਜਿਹੜੀ ਆਮ ਫੋਲਡਿੰਗ ਸਟਿੱਕ ਹੁੰਦੀ ਜਿਹੜੀ, ਉਹ ਮੈਂ ਮੰਗਵਾਈ ਸੀ। ਉਹ ਕੋਈ ਆਰਡਰ ਸੀਗਾ ਸਾਢੇ ਕੁ ਛੇ ਸੌ ਦਾ ਤੇ ਮੈਂ ਕਿਸੇ ਲੜਕੇ ਨੂੰ ਭੇਜ ਦਿੱਤਾ, ਉਹ ਜਾ ਕੇ ਲੈ ਆਇਆ ਤੇ ਉਹਨਾਂ ਦੀ ਤਿੰਨ ਹਜ਼ਾਰ ਦਾ ਕਹਿ ਕੇ ਉਹਨੇ ਕਲਿੱਕ ਕੀਤਾ ਤੇ ਆਨਲਾਈਨ ਤਿੰਨ ਹਜ਼ਾਰ ਰੁਪਈਆ ਪਾਤਾ। ਜਦੋਂ ਮੈਨੂੰ ਉਹਨੇ ਆਣ ਕੇ ਦੱਸਿਆ ਵੀ ਸਰ, ਮੈਂ ਤਾਂ ਤਿੰਨ ਹਜ਼ਾਰ ਰੁਪਈਆ ਪਾਇਆ ਆ, ਮੈਂ ਕਿਹਾ ਤੇਰਾ ਭਲਾ ਹੋ ਜਾ, ਤਿੰਨ ਹਜ਼ਾਰ ਰੁਪਈਆ ਕਾਹਦਾ? ਮੈਂ ਇੱਕਦਮ ਸ਼ੌਕ ਹੋ ਗਿਆ। ਮੈਂ ਕਿਹਾ ਯਾਰ, ਤਿੰਨ ਹਜ਼ਾਰ ਵਾਲੀ ਤਾਂ ਇਹ ਆਈਟਮ ਹੀ ਨਹੀਂ ਹੈਗੀ। ਜਦੋਂ ਮੈਂ ਖੋਲ੍ਹ ਕੇ ਦੇਖਿਆ, ਉਹਦੇ ਵਿੱਚੋਂ ਸੜਿਆ ਜਿਹਾ, ਜਿੱਦਾਂ ਪੰਜਾਬੀ 'ਚ ਕਹਿ ਦਈਦਾ, ਐਡੀ ਕੁ ਸਟਿੱਕ ਜਿਹੀ ਨਿਕਲੀ ਉਹ, ਉਹ ਵੀ ਬੇਕਾਰ, ਨਾ ਉਹਦਾ ਕੋਈ ਵੇਟ ਨਾ ਲੈਣਾ ਨਾ ਦੇਣਾ। ਮੈਂ ਫਟਾਫਟ ਉਸੇ ਵੇਲੇ ਉਹ ਡਿਲੀਵਰੀ ਬੁਆਏ ਨੂੰ ਫੋਨ ਕੀਤਾ। ਮੈਂ ਕਿਹਾ ਜੀ ਵੀਰ ਜੀ, ਤੁਸੀਂ ਆਹ ਦੇ ਕੇ ਗਏ ਆ ਮੈਨੂੰ। ਉਹ ਕਹਿੰਦਾ ਜੀ ਸਾਨੂੰ ਤਾਂ ਪਿੱਛੋਂ ਭੇਜਿਆ ਜਾਂਦਾ। ਮੈਂ ਕਿਹਾ ਪਿੱਛੇ ਦੀ ਗੱਲ ਛੱਡ, ਮੈਂ ਤਾਂ ਕਾਰਵਾਈ ਕਰਾਊਂ ਤੇਰੇ ਖਿਲਾਫ, ਪੁਲਿਸ ਕਾਰਵਾਈ। ਉਹ ਬੱਚੇ ਨੇ ਡਰ ਗਿਆ ਕੁਛ, ਉਹਨੇ ਗੱਲ ਕੀਤੀ ਪਿੱਛੇ ਜਿੱਥੋਂ ਇਹ ਚੱਲਦਾ ਸਮਾਨ ਮੇਨ ਹੁੰਦਾ ਉਹਦਾ। ਮੈਨੂੰ ਦਸ ਪੰਦਰਾਂ ਮਿੰਟ ਬਾਅਦ ਫੋਨ ਆਇਆ। ਮੈਂ ਕਿਹਾ ਜੀ ਤੁਸੀਂ ਮੇਰੇ ਨਾਲ ਫਰਾਡ ਕੀਤੀ ਹੈ, ਮੈਂ ਤਾਂ ਕੇਸ ਦਰਜ ਕਰਾਉਣ ਲੱਗਾ ਤੁਹਾਡੇ ਤੇ, ਤੇ ਤੁਸੀਂ ਆਪੇ ਲੱਭ ਲੈਣਾ ਜਦੋਂ ਕੜੀ ਟੂ ਕੜੀ ਚੱਲ ਪਈ ਤੇ ਕਿੱਥੋਂ ਤੁਸੀਂ ਭੇਜਦੇ ਆ, ਕਿੱਦਾਂ ਫਰਾਡ ਕਰਦੇ ਆ। ਤੋ ਉਹ ਵੀਰੋ, ਉਹ ਬੰਦਾ ਜਿਹੜਾ ਡਰ ਗਿਆ ਤੇ ਉਹਨੇ ਮੈਨੂੰ ਦਸ ਪੰਦਰਾਂ ਮਿੰਟਾਂ ਬਾਅਦ ਹੀ ਮੇਰੇ ਅਕਾਊਂਟ ਦੇ ਵਿੱਚ ਤਿੰਨ ਹਜ਼ਾਰ ਰੁਪਈਆ ਵਾਪਸ ਕਰ ਦਿੱਤਾ ਤੇ ਜਿਹੜਾ ਉਹ ਤਿੰਨ ਸਾਢੇ ਤਿੰਨ ਸੌ ਦਾ ਪ੍ਰੋਡਕਟ ਸੀ, ਉਹ ਵੀ ਨਹੀਂ ਵਾਪਸ ਲੈ ਕੇ ਗਏ। ਤੋ ਮੇਰਾ ਜਿਹੜਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਮੇਰੇ ਵੀਰ, ਮੇਰੇ ਭੈਣ ਭਰਾ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕਦੀ ਵੀ ਜਿਹੜਾ ਪ੍ਰੋਡਕਟ ਕੋਈ ਇਹੋ ਜਿਹਾ ਤੁਸੀਂ ਐਡ ਦੇਖਦੇ ਆ, ਉਹ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਆਉਂਦੀਆਂ ਐਡਾਂ ਨੂੰ ਦੇਖ ਕੇ ਕਦੀ ਵੀ ਜਿਹੜਾ ਆਰਡਰ ਨਾ ਕਰੋ। ਇਹ ਨਿਰਾ ਹੀ ਧੋਖਾ ਵਾ, ਬਚੋ ਇਹਨਾਂ ਲੋਕਾਂ ਤੋਂ। ਅੱਜ ਕੱਲ੍ਹ ਲੋਕੀ ਜਿਹੜੀ ਮਿਹਨਤ ਕਰਨ ਤੋਂ ਭੱਜੇ ਹੋਏ ਆ, ਮਿਹਨਤ ਨਾ ਕਰਨੀ ਪਵੇ, ਠੱਗੀਆਂ ਠੋਰੀਆਂ ਦਾ ਜਿਹੜਾ ਧਿਆਨ ਹਰ ਵਿਅਕਤੀ ਦਾ ਬਣਿਆ ਵੀ ਕਿਸੇ ਨਾ ਕਿਸੇ ਤਰ੍ਹਾਂ ਮੈਂ ਦੋ ਸੌ ਦੀ ਚੀਜ਼ ਨੂੰ ਠੱਗੀ ਮਾਰ ਕੇ ਵੀਹ ਹਜ਼ਾਰ ਕਮਾ ਲਵਾਂ, ਮੈਂ ਪੰਜ ਸੌ ਦੀ ਚੀਜ਼ ਨਾਲ ਪੰਜਾਹ ਹਜ਼ਾਰ ਕਮਾ ਲਾਂ। ਇਹ ਜਿਹੜੇ ਬੇਈਮਾਨ ਠੱਗੀ ਠੋਰੀ ਵਾਲੇ ਲੋਕ ਆ, ਇਹਨਾਂ ਦਾ ਧਿਆਨ ਹੀ ਇਸੇ ਪਾਸੇ ਰਹਿੰਦਾ ਵੀ ਕਿਸ ਤਰ੍ਹਾਂ ਜਿਹੜਾ ਭੋਲੇ ਭਾਲੇ ਲੋਕਾਂ ਨੂੰ ਠੱਗਿਆ ਜਾ ਸਕਦਾ। ਇਸ ਤਰ੍ਹਾਂ ਦੀਆਂ ਵੀਡੀਓ ਮੈਂ ਅੱਗੇ ਵੀ ਬਣਾ ਕੇ ਤੁਹਾਨੂੰ ਤੁਹਾਡੇ ਅੱਗੇ ਪੇਸ਼ ਕਰਦਾ ਰਿਹਾ। ਕਾਫੀ ਭਰਵਾਂ ਹੁੰਗਾਰਾ ਵੀ ਮਿਲਦਾ, ਕੁਛ ਮੈਨੂੰ ਮੈਸੇਜ ਵੀ ਵਿੱਚੋਂ ਆਉਂਦੇ ਆ। ਹਾਲੇ ਚਲੋ ਕੁਛ ਨਾ ਕੁਛ ਉਹਦੇ ਤੋਂ ਵੀ ਮੈਨੂੰ ਜਾਣਕਾਰੀ ਮਿਲਦੀ ਆ। ਤੁਸੀਂ ਇਹੋ ਜਿਹਾ ਕਦੀ ਵੀ ਕੋਈ ਆਰਡਰ ਬਿਲਕੁਲ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਨਾ ਕਰੋ। ਜੇ ਤੁਹਾਨੂੰ ਵੀਡੀਓ ਮੇਰੀ ਚੰਗੀ ਲੱਗੀ ਆ ਤਾਂ ਇਹਨੂੰ ਆਪਣੇ ਭੈਣਾਂ ਭਰਾਵਾਂ ਨਾਲ, ਜਿਨ੍ਹਾਂ ਨੂੰ ਨਹੀਂ ਸਮਝ ਵਿਚਾਰਿਆਂ ਨੂੰ, ਉਹਨਾਂ ਨਾਲ ਸ਼ੇਅਰ ਜ਼ਰੂਰ ਕਰਿਓ। ਤੁਹਾਡੀ ਇੱਕ ਸ਼ੇਅਰ ਨਾਲ ਹੋ ਸਕਦਾ ਕਿਸੇ ਗਰੀਬ ਦਾ ਪੈਸਾ ਬਚ ਜਾਵੇ। ਤੁਸੀਂ ਇਸ ਵੀਡੀਓ ਨੂੰ ਜਿੰਨਾ ਫੈਲਾਓਗੇ, ਉਨਾ ਹੀ ਵਧੀਆ ਜਾਣਕਾਰੀ ਮਿਲੂਗੀ। ਮੈਂ ਆਮ ਹੀ ਤੁਰੇ ਜਾਂਦੇ ਬਹੁਤ ਵੇਖਦਾ ਵੀ ਰੋਜ਼ ਹਰ ਰੋਜ਼ ਹੀ ਜਿਹੜੀਆਂ ਇਹ ਠੱਗੀਆਂ ਬਹੁਤ ਜ਼ਿਆਦਾ ਵੱਧ ਰਹੀਆਂ ਵਾ, ਤੇ ਕਿਰਪਾ ਕਰਕੇ ਇਸ ਵੀਡੀਓ ਨੂੰ ਜਿਹੜਾ ਹੈਗਾ ਹਰ ਇੱਕ ਤੱਕ ਪਹੁੰਚਾਓ ਤਾਂ ਕਿ ਲੋਕਾਂ ਨੂੰ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ, ਉਹ ਇਹੋ ਜਿਹੇ ਆਰਡਰ ਨਾ ਕਰਨ। ਜਿਹੜੇ ਤੋਂ ਇੰਟੈਲੀਜੈਂਟ ਥੋੜ੍ਹੇ ਜਿਹੇ ਹੈਗੇ ਆ, ਉਹਨਾਂ ਨੂੰ ਤਾਂ ਪਤਾ ਹੁੰਦਾ ਵੀ ਅਸੀਂ ਨਹੀਂ ਕਰਨਾ, ਜਾਂ ਮੇਰੇ ਵਰਗਿਆਂ ਨੇ ਵੀ ਕਈ ਵਾਰੀ ਠੱਗੀ ਖਾਧੀ ਹੁੰਦੀ ਹੈ, ਤੇ ਮੈਂ ਤੁਹਾਨੂੰ ਇਸ ਲਈ ਸੁਚੇਤ ਕਰਨ ਦਾ ਕਰਕੇ ਇਹ ਵੀਡੀਓ ਬਣਾਈ ਆ। ਵੀਡੀਓ ਦੇ ਥੱਲੇ ਆਪਣੇ ਕਮੈਂਟਸ ਜ਼ਰੂਰ ਦਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰੋ। ਵੀਡੀਓ ਦੇਖਣ ਲਈ ਤੁਸੀਂ ਸਮਾਂ ਕੱਢਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਰੱਬ ਰਾਖਾ ਜੀ।